ਇੱਕ ਚੀਜ਼ ਹੋਰ ਦੇਖੋ, ਕਰਜ਼ਾ ਜਿਹੜਾ ਹੈ ਉਹ ਸਾਡਾ ਹੈਗਾ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ, ਪ੍ਰਤੀ ਵਿਅਕਤੀ ਉਹ ਇੱਕ ਲੱਖ ਚੌਵੀ ਹਜ਼ਾਰ ਬਣਦਾ ਹੈ।
ਜੀ। ਹੂੰ।
ਯਾਨੀ ਸਾਡਾ ਕੋਈ ਜਵਾਕ ਕੱਲ ਨੂੰ ਜੰਮੇ ਤੇ ਉਹਦੀ ਕਲਕਾਰੀ ਨਹੀਂ ਜੇ ਵੱਜਣੀ, ਉਹਦੀ ਚੀਕ ਵੱਜਣੀ ਹੈ ਕਿ ਇੱਕ ਲੱਖ ਚੌਵੀ ਹਜ਼ਾਰ ਦਾ ਬੋਝ ਜੰਮਦੇ ਨੂੰ ਪਾਤਾ ਜੇ, ਤੁਹਾਡਾ ਬੇੜਾ ਤਰਜੇ ਤੁਹਾਡਾ ਇਹੋ ਜਿਹਾਂ ਦਾ।
ਹਾਂ, ਅੱਜ ਹੀ ਦੇਣੇ ਆ, ਬਿਲਕੁਲ।
ਅੱਛਾ, ਇਸ ਬਜਟ ਦੇ ਵਿੱਚ ਜੋ ਚੀਮਾ ਸਾਹਿਬ ਨੇ, ਮੈਂ ਨੋਟ ਕਰਦਾ ਰਹਿੰਦਾ, ਮੇਰਾ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਉਹਨਾਂ ਨੇ ਇੱਕ ਫਿਗਰ ਆਊਟ ਕੀਤਾ।
ਜੀ।
ਉਹ ਕਹਿੰਦੇ ਜੀ ਪੂੰਜੀਗਤ ਖਰਚਾ, ਇਹਨੂੰ ਬੋਲਦੇ ਆ ਕੈਪੀਟਲ ਐਕਸਪੈਂਡੀਚਰ, ਠੀਕ ਹੈ ਜੀ, ਬਜਟ ਦੀ ਭਾਸ਼ਾ 'ਚ।
ਹੂੰ। ਜੀ।
ਉਹ ਕਹਿੰਦੇ ਜੀ ਅਸੀਂ ਲਿਆ ਰਹੇ ਹਾਂ, ਬਹੁਤ ਵੱਡਾ ਅਮਾਉਂਟ ਹੈ, ਕੀ ਹੈ ਜੀ? ਦਸ ਹਜ਼ਾਰ ਤਿੰਨ ਸੌ ਦੋ ਕਰੋੜ।
ਹੂੰ।
ਹੁਣ ਪੂੰਜੀਗਤ ਖਰਚਾ ਕੀ ਹੁੰਦਾ ਸਰ? ਪੂੰਜੀਗਤ ਖਰਚਾ ਹੁੰਦਾ ਜੋ ਸਰਕਾਰ ਨੇ ਆਪਣੇ ਕੋਲੋਂ ਇਨਵੈਸਟ ਕਰਨਾ ਹੈ, ਉਹਨੇ ਇਮਾਰਤ ਬਣਾਉਣੀ ਹੈ, ਪੁਲ ਬਣਾਉਣਾ ਹੈ, ਕੋਈ ਸੜਕ ਬਣਾਉਣੀ ਹੈ ਜਾਂ ਕੁਝ ਵੀ ਹੈ, ਕਿ ਮਾਰਕੀਟ ਦੇ ਵਿੱਚ ਉਹ ਖੁਦ ਮਟੀਰੀਅਲ ਖਰੀਦੇ, ਖੁਦ ਠੇਕੇ ਦੇਵੇ, ਖੁਦ ਮਤਲਬ ਕਿ ਲੇਬਰਰ ਨੂੰ ਪੈਸੇ ਦੇਵੇ, ਰੁਜ਼ਗਾਰ ਨਿਕਲੇ।
ਹੂੰ। ਜੀ। ਹੂੰ। ਹੂੰ। ਜੀ।
ਉਹ ਸਾਰਾ ਕੁਝ ਕਰ ਕਰਾ ਕੇ ਸਾਡੇ ਘਰੇ ਕਿੰਨਾ ਬਚਦਾ? ਦਸ ਹਜ਼ਾਰ ਕਰੋੜ। ਤੇ ਕੈਪੀਟਲ ਐਕਸਪੈਂਡੀਚਰ ਦਸ ਹਜ਼ਾਰ ਕਰੋੜ ਅੱਜ ਦੇ ਦੌਰ 'ਚ।
ਹੂੰ।
ਸਰ ਸੋਚ ਕੇ ਦੇਖੋ, ਸਵਾ ਤਿੰਨ ਕਰੋੜ ਦੀ ਆਬਾਦੀ, ਕੈਪੀਟਲ ਐਕਸਪੈਂਡੀਚਰ ਬਚ ਰਿਹਾ ਸਾਡੇ ਕੋਲ ਸਾਰੇ ਖਰਚੇ ਕੱਢ ਕੇ, ਕਰਜ਼ਾ ਲੈ ਕੇ, ਸਭ ਕੁਝ ਵਿਕਾਸ ਵਾਸਤੇ ਜੋ ਸਰਕਾਰ ਦਾ ਇਨਵੈਸਟਮੈਂਟ ਹੈ ਉਹ ਹੈ ਦਸ ਹਜ਼ਾਰ ਤਿੰਨ ਸੌ ਦੋ ਕਰੋੜ।
ਜੀ। ਹੂੰ।
ਔਰ ਮੇਰੀ ਗਾਰੰਟੀ ਹੈ ਇਹ ਦਸ ਹਜ਼ਾਰ ਤਿੰਨ ਸੌ ਦੋ ਕਰੋੜ ਵੀ ਅਗਲੇ ਸਾਲ ਪੂਰਾ ਖਰਚ ਨਹੀਂ ਹੋਣਾ।
ਹੂੰ।
ਕਿਉਂ? ਕਿਉਂਕਿ ਛੇ ਸੱਤ ਹਜ਼ਾਰ ਕਰੋੜ ਤੇ ਅੱਪੜਨਗੇ, ਉਹ ਜਿਹੜਾ ਪੈਸਾ ਇੱਧਰ ਉੱਧਰ ਡਾਈਵਰਟ ਕਰਕੇ ਆਪਦਾ ਸਾਰ ਲੈਣਗੇ। ਸੋ ਐਲੋਕੇਸ਼ਨਸ ਵੱਖਰੀਆਂ ਹੁੰਦੀਆਂ, ਤਜਵੀਜ਼ਾਂ ਵੱਖਰੀਆਂ ਹੁੰਦੀਆਂ, ਜੋ ਮਤਲਬ ਕਿ ਬਾਅਦ ਦੇ ਵਿੱਚ ਰਿਪੋਰਟ ਕਾਰਡ ਹੁੰਦਾ, ਕਦੇ ਵੀ ਪਿਛਲੇ ਬਜਟ ਦਾ ਅਗਲੇ 'ਚ ਨਹੀਂ ਦੱਸਿਆ ਜਾਂਦਾ ਕਿ ਕੀ ਹੋਇਆ ਜੀ।
ਹੂੰ। ਦੱਸਿਆ ਨਹੀਂ ਜਾਂਦਾ, ਬਿਲਕੁਲ ਬਿਲਕੁਲ। ਕੀ ਲੈ ਆਂਦਾ ਉਹ ਤਾਂ ਅਸੀਂ ਦੱਸ ਦਿੰਦੇ ਹਾਂ, ਪਰ ਅਸੀਂ ਕੀ ਬਣਾਇਆ ਤੇ ਕੀ ਖੋਹ ਤਾ ਉਹਦੇ ਵਿੱਚ ਉਹ ਨਹੀਂ ਦੱਸਦੇ।
ਹਾਂਜੀ,
ਖੈਰ ਮਿੰਟੂ ਜੀ, ਆਪਾਂ ਗੱਲ ਨੂੰ ਥੋੜ੍ਹਾ ਜਿਹਾ ਸਮੇਟਦੇ ਹਾਂ, ਪਰ ਇੱਕ ਦੋ ਗੱਲਾਂ ਹੋਰ ਪੁੱਛਣੀਆਂ ਨੇ।
ਹੂੰ
ਇੱਕ ਚੀਜ਼ ਬੜੀ ਇਸ ਟਾਈਮ ਚੱਲ ਰਹੀ ਸੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਾਸਤੇ ਵੀ ਕੁਛ ਇਹਨਾਂ ਨੇ ਕੋਈ ਬਜਟ ਰੱਖਿਆ, ਪੈਸਾ ਰੱਖਿਆ?
ਹਾਂਜੀ, ਡੇਢ ਸੌ ਕਰੋੜ ਰੱਖਿਆ ਮੇਰੇ ਖਿਆਲ ਦੇ ਨਾਲ ਜੀ ਇਹਨਾਂ ਨੇ।
ਇੱਕ ਜਿਹੜੀ ਇਹ ਕਹਿ ਰਹੇ ਸੀ ਕਿ ਗਣਨਾ ਕਰਨੀ ਹੈ ਅਸਲੀ।
ਨਹੀਂ, ਡੇਢ ਸੌ ਕਰੋੜ ਉਹਦੇ ਉਹੀ ਸੈਂਸਸ ਵਾਸਤੇ, ਜਿਹਨੂੰ ਮਰਦਮਸ਼ੁਮਾਰੀ ਆਪਾਂ ਕਹਿ ਦਿੰਦੇ ਆ, ਤਾਂ ਉਹਦੇ ਵਾਸਤੇ ਰੱਖਿਆ।
ਜੀ ਜੀ।
ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦੇਤੀ ਸੀ ਖਬਰ ਜੀ ਕਿ ਉਹ ਇੱਕ ਪਲੈਨਿੰਗ ਦਾ ਹਿੱਸਾ ਹੈ ਇਹਨਾਂ ਦੀ ਦਾ, ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਸੰਕੇਤ ਦੇ ਦਿੱਤੇ ਸੀਗੇ ਕਿ ਇੱਕ ਅਪ੍ਰੈਲ ਤੋਂ ਮਤਲਬ ਕਿ ਅਸੀਂ, ਇਹ ਤਾਂ ਤੁਸੀਂ ਟ੍ਰੇਲਰ ਦੇਖਿਆ ਜੇ ਨਾ, ਜਿਵੇਂ ਆਰਨੇਤ ਕਹਿੰਦਾ ਹਾਲੇ ਤਾਂ ਟੀਜ਼ਰ ਆਇਆ ਨਾ, ਪਿਕਚਰ ਹਾਲੇ ਬਾਕੀ ਹੈ।
ਹੂੰ। ਜੀ। ਹੂੰ। ਜੀ। ਟੀਜ਼ਰ ਹੈ। ਹੂੰ।
ਤਾਂ ਗੱਲ ਇਹ ਆ ਕਿ ਉਹ ਕਹਿੰਦੇ ਜੀ ਇੱਕ ਅਪ੍ਰੈਲ ਤੋਂ ਤੁਸੀਂ ਫਿਲਮ ਦੇਖਣਾ, ਤਾਂ ਉੱਥੇ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹ ਕਰਾਵਾਂਗੇ।
ਜੀ। ਹੂੰ।
ਠੀਕ ਹੈ ਜੀ, ਇਹ ਹੁਣ ਕਰਾਉਣਗੇ ਤਾਂ ਹਰੇਕ ਪਰਿਵਾਰ ਤੱਕ।
ਜੀ। ਹੂੰ।
ਅੱਜ ਉਹਨਾਂ ਨੇ ਜਿਹੜੀ ਗੱਲ ਅਸਪਸ਼ਟ ਸੀ ਅੱਜ ਉਹਨਾਂ ਨੇ ਸਾਫ਼ ਕਰ ਦਿੱਤੀ ਕਿ ਅਸੀਂ ਲੈ ਕੇ ਜਾਵਾਂਗੇ ਜੀ ਇਹਨੂੰ ਘਰ ਘਰ ਤੱਕ।
ਹੂੰ।
ਤਾਂ ਫਿਰ ਦੇਖੋ ਉਹਦਾ ਕੀ ਨਤੀਜਾ ਨਿਕਲਦਾ, ਕੀ ਲੋਕਾਂ ਨੂੰ ਉੱਥੇ ਬੰਨ੍ਹ ਕੇ ਕਹਿਣਗੇ ਕਿ ਪਿਸ਼ਾਬ ਕਰ ਵੀ ਅਸੀਂ ਡੋਪ ਟੈਸਟ ਕਰਾਂਗੇ, ਜਾਂ ਲੋਕਾਂ ਨੂੰ ਕਹਿਣਗੇ ਕਿ ਤੁਸੀਂ ਦੱਸੋ ਕਰਦੇ ਆ ਕਿ ਨਹੀਂ।
ਜੀ।
ਤਾਂ ਮੈਂ ਉਹੀ ਸਵਾਲ ਕੀਤਾ ਸੀਗਾ, ਅੱਜ ਫੇਰ ਕਰ ਦਿੰਦਾ ਕਿ ਕੌਣ ਦੱਸੇਗਾ?
ਹੂੰ। ਜੀ।
ਇੱਥੇ ਤੇ ਬੀਬੀਆਂ ਵੀ ਕਰਦੀਆਂ ਨੇ, ਬਾਬੇ ਵੀ ਕਰਦੇ ਨੇ।
ਹੂੰ।
ਇੱਥੇ ਤੇ ਧਾਰਮਿਕ ਤੌਰ ਤੇ ਜਿਹੜੇ ਆ ਉੱਤੋਂ ਪਹਿਰਾਵਾ, ਮਤਲਬ ਕਿ ਉਹਨਾਂ ਦੀ ਵੀ ਲੋਕ ਲੱਜਾ ਹੁੰਦੀ ਆ ਨਾ, ਤਾਂ ਉਹ ਵੀ ਕਰਦੇ ਨੇ।
ਹੂੰ ਜੀ ਜੀ।
ਕਿਹੜਾ ਖੁੱਲ ਕੇ ਇਹਨਾਂ ਨੂੰ ਕਹੂਗਾ ਕਿ ਲਿਖਦੇ ਵੀ ਮੇਰਾ ਨਾਂ, ਮਤਲਬ ਕਿ ਪੰਜ, ਦਸ, ਵੀਹ ਪਰਸੈਂਟ ਤਾਂ ਹੋ ਸਕਦਾ ਕੋਈ ਕਹਿ ਦੇਵੇ ਕਿ ਮੇਰਾ ਇਲਾਜ ਹੋ ਜਾਏਗਾ, ਪਰ ਬਹੁਤ ਸਾਰੇ ਲੋਕ ਹੈ ਨਾ ਜੀ।
ਹੂੰ ਜੀ, ਪਰ ਬਹੁਤਾ ਨਹੀਂ। ਹੂੰ
ਤਾਂ ਉਹ ਕੀ ਡੇਢ ਸੌ ਕਰੋੜ ਰੁਪਈਆ ਸਾਰਥਕ ਨਤੀਜੇ ਦੇਵੇਗਾ? ਅੱਜ ਤੋਂ ਹੀ ਸਵਾਲ ਹੈ।
ਜੀ ਜੀ ਜੀ।
ਤੇ ਉੱਦਾਂ ਠੀਕ ਆ, ਇੱਕ ਇਹਨਾਂ ਨੇ ਸਕੀਮ ਹੋਰ ਜਿਹੜੀ ਆਯੁਸ਼ਮਾਨ ਚੱਲਦੀ ਹੈ, ਤੁਹਾਨੂੰ ਪਤਾ ਹੀ ਆ, ਕੇਂਦਰ ਦੀ ਸਕੀਮ ਹੈ ਵੈਸੇ, ਉਹਦੇ 'ਚ ਸ਼ੇਅਰ ਪਾਉਂਦੇ ਨੇ।
ਹੂੰ ਜੀ। ਹੂੰ
ਤਾਂ ਅੱਗੇ ਕੀ ਹੋਇਆ ਸੀਗਾ ਕਿ ਕੁਝ ਹਸਪਤਾਲਾਂ ਦੇ ਇਹਨਾਂ ਨੇ ਪੈਸੇ ਦੇਣੇ ਸੀ, ਉਹਨਾਂ ਨੇ ਇਲਾਜ ਤੋਂ ਹੀ ਨਾ ਕਰ ਦਿੱਤੀ ਸੀਗੀ।
ਇਨਕਾਰ ਕਰਤਾ ਸੀ, ਬਿਲਕੁਲ।
ਤਾਂ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਸਾਰਾ ਪੰਜਾਬ ਕਵਰ ਕਰ ਰਹੇ ਹਾਂ, ਕਿ ਅੱਗੇ ਤੋਂ ਉਹਦੇ 'ਚ ਕਹਿ ਲਓ ਕਿ ਕੰਡੀਸ਼ਨਸ ਸੀਗੀਆਂ, ਤਾਂ ਹੁਣ ਉਹ ਹਟਾ ਦਿੱਤੀਆਂ, ਚਾਹੇ ਤੁਸੀਂ ਰਿਚ ਹੋ ਚਾਹੇ ਗਰੀਬ ਹੋ, ਕੁਝ ਵੀ ਹੈ, ਤਾਂ ਤੁਸੀਂ ਉਹਦੇ 'ਚ ਲਾਭਪਾਤਰੀ ਹੋ ਕੇ ਦਸ ਲੱਖ ਦਾ ਇਲਾਜ ਹੋ ਸਕਦਾ।
ਹੂੰ ਹੂੰ ਜੀ।
ਪਰ ਉਹ ਇਲਾਜ ਤਦ ਹੀ ਹੈ ਜੇ ਗਾਂਹ ਹਸਪਤਾਲ ਜਿਹੜੇ ਤੁਸੀਂ ਪੈਨਲਡ ਕੀਤੇ ਨੇ ਉਹਨਾਂ ਨੂੰ ਤੁਸੀਂ ਰਕਮ ਵੇਲੇ ਸਿਰ ਦੇਵੋਗੇ।
ਹੂੰ ਜੀ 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 ਮਿੰਟੂ ਜੀ।
ਠੀਕ ਹੈ ਨਾ ਸਾਹਿਬ, ਉਹ ਤੇ ਦੇਣੇ ਪੈਣੇ ਆ ਨਾ ਪੈਸੇ।
ਜੀ, ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਫਿਰ ਤੋਂ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਬੜੀਆਂ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਆਪਾਂ ਅੱਜ ਕਰ ਰਹੇ ਹਾਂ। ਇਹ ਬਹੁਤ ਟਾਈਮ ਆਪਣੇ ਕੰਮ ਆਉਣੀਆਂ ਨੇ ਅੱਗੇ, ਜਦੋਂ ਤੱਕ ਇਹ ਸਰਕਾਰ ਹੈ ਜਾਂ ਫਿਰ ਆਉਣ ਵਾਲੀ ਸਰਕਾਰ ਆਉਂਦੀ ਹੈ ਤਾਂ ਇਹ ਸਾਰੀਆਂ ਚੀਜ਼ਾਂ ਨਾਲ ਇਨਵੋਲਵ ਰਹਿਣੀਆਂ ਨੇ। ਖੈਰ ਮਿੰਟੂ ਜੀ, ਇੱਕ ਨਾ ਚੀਜ਼ ਹੋਰ ਵਿੱਚ ਜ਼ਿਕਰ ਹੋਇਆ ਪੁਲਿਸ ਦੇ ਆਧੁਨਿਕੀਕਰਨ ਦਾ, ਉਹ ਪਹਿਲਾਂ ਵੀ ਹੁੰਦਾ ਰਿਹਾ, ਪਰ ਉਹ ਵੀ ਕੀ ਇੱਕ ਵਾਰੀ ਵੋਟ ਬੈਂਕ ਵਾਸਤੇ ਉਹ ਗੱਲ ਵਾਰ-ਵਾਰ ਦੁਹਰਾਈ ਜਾ ਰਹੀ ਹੈ ਜਾਂ ਉਹਦੇ 'ਚ ਵੀ ਕੁਛ?
ਮੈਨੇ ਸਰ ਪੁਲਿਸ ਦਾ ਆਧੁਨਿਕੀਕਰਨ ਤਾਂ ਹੋਣਾ ਚਾਹੀਦਾ, ਤਾਂ ਉਹ ਅੱਗੇ ਵੀ ਹੁੰਦਾ।
ਜੀ। ਹੂੰ
ਤਾਂ ਪੁਲਿਸ ਵਾਲੇ ਤਾਂ ਕਿਸੇ ਟਾਈਮ ਸਾਈਕਲ ਤੇ ਜਾਂਦੇ ਹੁੰਦੇ ਸੀ, ਅੱਜ ਕਾਹਦੇ ਤੇ ਜਾਂਦੇ?
ਹੂੰ
ਤਗੜੀ ਗੱਡੀ ਹੁੰਦੀ ਉਹਨਾਂ ਕੋਲ, ਠੀਕ ਹੈ ਨਾ।
ਹੂੰ
ਅਸੀਂ ਸਾਈਕਲਾਂ ਤੇ ਵੀ ਆਉਂਦੀ ਪੁਲਿਸ ਦੇਖੀ ਆ, ਅਸੀਂ ਉਹ ਜੀਪੜੇ ਜਿਹੇ ਹੁੰਦੇ ਸੀ ਉਹ ਵੀ ਦੇਖੇ, ਕੈਂਟਰ ਹੁੰਦੇ ਸੀ ਇਹਨਾਂ ਕੋਲ ਉਹ ਵੀ ਦੇਖਿਆ, ਫਿਰ ਜਿਪਸੀਆਂ ਵੀ ਦੇਖੀਆਂ, ਤੇ ਹੁਣ ਤੇ ਆ ਗੱਡੀਆਂ ਬਲੈਰੋ ਸ਼ਲੈਰੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਜੀ, ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਸਭ।
ਜੀ। ਉਹ ਵੀ ਜੀ। ਸਕਾਰਪੀਓ ਤੇ ਕਿਹੜੀਆਂ ਕਿਹੜੀਆਂ ਜੀ। ਹੂੰ
ਤਾਂ ਉਹ ਆਧੁਨਿਕੀਕਰਨ ਆ ਨਾ। ਤਾਂ ਗਾਂਹ ਹੁਣ ਜਿਵੇਂ ਟੈਕਨੋਲੋਜੀ ਆਈ ਜਾਂਦੀ, ਜੇਲ੍ਹਾਂ ਬਾਰੇ ਕਿਹਾ ਕਿ ਅਸੀਂ ਏ ਆਈ ਕੈਮਰੇ ਲਾਵਾਂਗੇ ਉੱਥੇ, ਉਹ ਸਭ ਕੁਝ ਸਮੇਂ ਦੀ ਮੰਗ ਹੈ ਨਾ, ਕਿਉਂਕਿ ਜਿਹੜਾ ਅਪਰਾਧੀ ਹੁੰਦਾ, ਕ੍ਰਿਮੀਨਲ ਹੁੰਦਾ, ਉਹ ਤੁਹਾਡੇ ਤੋਂ ਦੋ ਕਦਮ ਅੱਗੇ ਹੁੰਦਾ ਹਮੇਸ਼ਾ, ਪੁਲਿਸ ਕਾਨੂੰਨ ਪਿੱਛੇ ਹੁੰਦਾ ਉਹਦੇ।
ਹੂੰ ਜੀ। ਹੂੰ ਜੀ।
ਤਾਂ ਠੀਕ ਹੈ ਨਾ ਜੀ, ਉਹਨੂੰ ਫੜਨ ਵਾਸਤੇ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ।
ਹੂੰ
ਤਾਂ ਉਹ ਕੋਈ ਮਾੜੀ ਗੱਲ ਨਹੀਂ, ਮੈਂ ਉਹਦੇ ਤੋਂ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ। ਮੈਂ ਤੇ ਜਿਹੜੀਆਂ ਚੀਜ਼ਾਂ ਮੈਨੂੰ ਚੰਗੀਆਂ ਲੱਗੀਆਂ, ਹੋ ਸਕਦਾ ਕੋਈ ਸਹਿਮਤ ਵੀ ਹੋਵੇ, ਮੈਂ ਚੰਗੀਆਂ ਕਹਿ ਦਿੰਦਾ ਜੀ ਸਾਹਿਬ, ਫੁੱਲ ਨੂੰ ਫੁੱਲ, ਕੰਡੇ ਨੂੰ ਕੰਡਾ ਕਹਾਂਗੇ, ਠੀਕ ਹੈ ਨਾ ਜੀ।
ਹੂੰ ਜੀ ਬਿਲਕੁਲ। ਹੂੰ ਜੀ ਜੀ ਮਿੰਟੂ।